Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਕਿਵੇਂ ਅਬਦਾਲੀ ਨੂੰ ਲੁੱਟ ਕੇ ਉਹਨੂੰ ਸਬਕ ਸਿਖਾਇਆ, ਇਹ ਇਤਿਹਾਸ ਅਸੀਂ ਅੱਜ ਸਰਵਣ ਕਰਾਂਗੇ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਦੇਖਿਓ ਤਾਂ ਕਿ ਇਹ ਇਤਿਹਾਸ ਆਪ ਜੀ ਨੂੰ ਵੀ ਪਤਾ ਹੋਵੇ। ਇੱਕ ਵਾਰ ਦੀ ਗੱਲ ਹੈ, ਮੀਰ ਮੰਨੂ ਨੇ ਸਿੱਖਾਂ ਉੱਤੇ ਬਹੁਤ ਜ਼ੁਲਮ ਢਾਏ ਸਨ ਅਤੇ ਇੱਕ ਸਿੱਖ ਦੇ ਸਿਰ ਦਾ ਮੁੱਲ 1 ਟਕਾ ਕਰ ਦਿੱਤਾ ਸੀ। ਅੰਤ ਵਿੱਚ ਜਦ ਉਹ ਮਰਿਆ ਤਾਂ ਉਸ ਦੀ ਮੁਗਲਾਨੀ ਬੇਗਮ ਚਲਾਕੀ ਨਾਲ ਦਿੱਲੀ ਦੇ ਤਖਤ ਦੇ ਵਾਰਿਸਾਂ ਵਿੱਚ ਝਗੜਾ ਖੜ੍ਹਾ ਕਰ ਦਿੱਤਾ ਸੀ, ਪਰ ਉਸ ਝਗੜੇ ਨਾਲ ਉਸ ਨੂੰ ਕੁਝ ਵੀ ਨਸੀਬ ਨਾ ਹੋਇਆ। ਉਹ ਇੱਕ ਆਚਰਣਹੀਣ ਇਸਤਰੀ ਸੀ। ਇਸ ਲਈ ਦਿੱਲੀ ਦੇ ਬਾਦਸ਼ਾਹ ਅਤੇ ਹੋਰ ਅਮੀਰਾਂ ਨੂੰ ਸਬਕ ਸਿਖਾਉਣ ਵਾਸਤੇ ਅਬਦਾਲੀ ਨੂੰ ਹਿੰਦੁਸਤਾਨ ਉੱਤੇ ਹਮਲਾ ਕਰਨ ਦਾ ਸੱਦਾ ਦਿੱਤਾ। ਅਬਦਾਲੀ ਝੱਟ ਹੀ 1 ਲੱਖ ਦੀ ਫੌਜ ਲੈ ਕੇ ਤੁਰ ਪਿਆ। ਉਹ ਹਿੰਦੁਸਤਾਨ ਨੂੰ ਜਿੱਤਣਾ ਨਹੀਂ ਸੀ ਚਾਹੁੰਦਾ। ਉਸ ਦਾ ਮੁੱਖ ਮਨੋਰਥ ਕੇਵਲ ਸੋਨਾ, ਚਾਂਦੀ, ਜਵਾਨ ਇਸਤਰੀਆਂ ਤੇ ਮੁੰਡੇ ਕੁੜੀਆਂ ਲੁੱਟਣਾ ਸੀ। ਉਹ ਆਪਣੇ ਮੁਲਕ ਨੂੰ ਅਮੀਰ ਬਣਾਉਣਾ ਚਾਹੁੰਦਾ ਸੀ। ਉਹ ਤੇਜ਼ ਰਫ਼ਤਾਰ ਚੱਲਦਾ ਹੋਇਆ ਦਿੱਲੀ ਪੁੱਜਾ। ਮੁਗਲਾਨੀ ਬੇਗਮ ਦੇ ਕਹਿਣ ਮੁਤਾਬਕ ਸਭ ਅਮੀਰਾਂ ਵਜ਼ੀਰਾਂ ਨੂੰ ਲੁੱਟਿਆ। ਦਿੱਲੀ ਤੋਂ ਉਪਰੰਤ ਉਸ ਹੋਰ ਕਈ ਸ਼ਹਿਰਾਂ ਨੂੰ ਵੀ ਲੁੱਟਿਆ। ਮਾਲ ਧਨ ਲੁੱਟਣ ਤੋਂ ਬਾਅਦ ਉਸ ਦੇ ਸਿਪਾਹੀਆਂ ਨੇ ਕਈ ਹਜ਼ਾਰ ਜਵਾਨ ਮੁੰਡਿਆਂ ਕੁੜੀਆਂ ਨੂੰ ਵੀ ਫੜ ਲਿਆਂਦਾ। ਮੁਹੰਮਦ ਸ਼ਾਹ ਦੀ ਜਵਾਨ ਲੜਕੀ ਨਾਲ ਉਸ ਆਪਣੇ ਪੁੱਤਰ ਤੈਮੂਰ ਦਾ ਵਿਆਹ ਕਰ ਦਿੱਤਾ ਅਤੇ ਬਾਦਸ਼ਾਹ ਆਲਮਗੀਰ ਦੀ ਲੜਕੀ ਨਾਲ ਆਪਣਾ ਵਿਆਹ ਕਰਵਾ ਲਿਆ ਸੀ। ਇਹ ਲੁੱਟ ਦਾ ਮਾਲ ਉਸ ਗੱਡੀਆਂ, ਊਠਾਂ ਉੱਤੇ ਲੱਦਿਆ ਅਤੇ ਵਾਪਸ ਆਪਣੇ ਦੇਸ਼ ਵੱਲ ਚੱਲ ਪਿਆ ਸੀ। ਜਦੋਂ ਜੱਸਾ ਸਿੰਘ ਆਹਲੂਵਾਲੀਆ ਨੂੰ ਪਤਾ ਲੱਗਿਆ ਕਿ ਅਬਦਾਲੀ ਦੇਸ਼ ਦੀਆਂ ਇਸਤਰੀਆਂ ਨੂੰ ਅਤੇ ਨੌਜਵਾਨ ਮੁੰਡਿਆਂ ਨੂੰ ਵੀ ਲੁੱਟ ਕੇ ਲੈ ਜਾ ਰਿਹਾ ਹੈ, ਤਾਂ ਉਸ ਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਿਆ। ਇਸਤਰੀ ਦੀ ਰੱਖਿਆ ਕਰਨਾ ਹਰ ਸਿੱਖ ਦਾ ਧਰਮ ਹੈ। ਇਸ ਲਈ ਉਸ ਸਾਰੀਆਂ ਮਿਸਾਲਾਂ ਦੇ ਸਰਦਾਰਾਂ ਨੂੰ ਚਿੱਠੀਆਂ ਲਿਖੀਆਂ ਕਿ ਅਬਦਾਲੀ ਪਾਸੋਂ ਲੁੱਟ ਦਾ ਮਾਲ ਖੋਹਣ ਵਾਸਤੇ ਤਿਆਰ ਹੋ ਜਾਓ।
ਉਸ ਸਾਰੇ ਸਰਦਾਰਾਂ ਨੂੰ ਅਬਦਾਲੀ ਦੇ ਕਾਫਲੇ ਉੱਤੇ ਵੱਖ-ਵੱਖ ਥਾਵਾਂ ਉੱਤੇ ਛਾਪਾ ਮਾਰਨ ਦੀ ਸਲਾਹ ਦਿੱਤੀ। ਉਹਨਾਂ ਨੇ ਬਾਬਾ ਦੀਪ ਸਿੰਘ ਨੂੰ ਵੀ ਸੁਨੇਹਾ ਭੇਜਿਆ ਕਿ ਸਭ ਤੋਂ ਪਹਿਲਾਂ ਛਾਪਾ ਮਾਰਨ ਅਤੇ ਜਿੰਨਾ ਵੀ ਹੋ ਸਕਦਾ ਹੈ ਇਸਤਰੀਆਂ, ਮੁੰਡੇ ਅਤੇ ਮਾਲ ਧਨ ਅਬਦਾਲੀ ਪਾਸੋਂ ਖੋਹ ਕੇ ਲੈ ਜਾਣ। ਉਸ ਸਮੇਂ ਸਿੱਖਾਂ ਦੀ ਗਿਣਤੀ ਬੜੀ ਥੋੜ੍ਹੀ ਸੀ, ਇਸ ਲਈ ਉਹ ਛਾਪੇ ਮਾਰ ਕੇ ਰਾਜਵਾੜਿਆਂ ਨੂੰ ਲੁੱਟ ਕੇ ਤੁਰੰਤ ਹਿਰਨ ਹੋ ਜਾਂਦੇ ਸਨ। ਜਦ ਬਾਬਾ ਦੀਪ ਸਿੰਘ ਨੂੰ ਇਸ ਬਾਰੇ ਸੁਨੇਹਾ ਮਿਲਿਆ ਤਾਂ ਉਹ ਬੜੇ ਜਲਾਲ ਵਿੱਚ ਆ ਗਏ। ਉਹ ਬੋਲੇ, ਇਹ ਕਿੰਨੀ ਸ਼ਰਮ ਦੀ ਗੱਲ ਹੈ ਕਿ ਇਹਨਾਂ ਮੁਗਲਾਂ ਦੇ ਰਾਜ ਵਿੱਚ ਇੱਕ ਬਾਹਰਲੇ ਮੁਲਕ ਦਾ ਲੁਟੇਰਾ ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਨੂੰ ਚੁਰਾ ਕੇ ਲੈ ਜਾ ਰਿਹਾ ਹੈ। ਉਹਨਾਂ ਤਾਂ ਸ਼ਰਮ ਵੇਚ ਲਈ ਹੈ, ਪਰ ਸਿੱਖ ਤਾਂ ਇਹ ਬਰਦਾਸ਼ਤ ਨਹੀਂ ਕਰ ਸਕਦਾ। ਅਸੀਂ ਇਹਨਾਂ ਧੀਆਂ ਭੈਣਾਂ ਨੂੰ ਅਬਦਾਲੀ ਪਾਸੋਂ ਖੋਹਵਾਂਗੇ। ਉਹਨਾਂ ਨੇ ਆਪਣੇ ਸਾਰੇ ਸਿੰਘਾਂ ਨੂੰ ਬੁਲਾ ਲਿਆ ਅਤੇ ਲੱਖੀ ਜੰਗਲ ਵੀ ਸੁਨੇਹਾ ਭੇਜ ਦਿੱਤਾ ਕਿ ਜਿਹੜਾ ਵੀ ਸਿੱਖ ਇਸ ਕਾਰਜ ਵਿੱਚ ਯੋਗਦਾਨ ਪਾਉਣਾ ਚਾਹੁੰਦਾ ਹੈ, ਸਾਡੇ ਨਾਲ ਆ ਮਿਲੇ। ਅਗਲੇ ਦਿਨ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਤੇ ਉਹਨਾਂ ਨੇ ਕਿਹਾ ਕਿ ਇਸ ਕਾਰਜ ਵਿੱਚ ਨਾਲੇ ਪੁੰਨ ਨਾਲੇ ਫਲੀਆਂ। ਅਸੀਂ ਨਾਲੇ ਦੇਸ਼ ਦੀਆਂ ਨੂੰਹਾਂ ਧੀਆਂ ਨੂੰ ਮੋੜਾਂਗੇ ਅਤੇ ਨਾਲ ਹੀ ਅਬਦਾਲੀ ਦਾ ਮਾਲ ਧਨ ਵੀ ਲੁੱਟਾਂਗੇ। ਸਾਡਾ ਜੱਥਾ ਇੱਕ ਸੂਰਮਿਆਂ ਦਾ ਜੱਥਾ ਹੈ। ਪਹਿਲਾ ਹੱਲਾ ਅਸੀਂ ਹੀ ਕਰਾਂਗੇ। ਦਿੱਲੀ ਤੋਂ ਚੱਲ ਕੇ ਜਿੱਥੇ ਉਹ ਪਹਿਲਾ ਪੜਾਅ ਕਰਨਗੇ, ਉੱਥੇ ਰਾਤ ਪੈਂਦਿਆਂ ਹੀ ਇਹਨਾਂ ਉੱਤੇ ਹਮਲਾ ਕਰਕੇ ਰਾਖਿਆਂ ਨੂੰ ਮਾਰ ਕੇ ਗੱਡੀਆਂ ਊਠਾਂ ਨੂੰ ਭਜਾ ਕੇ ਲਾਂਭੇ ਲੈ ਜਾਵਾਂਗੇ। ਜਦ ਤੱਕ ਇਹ ਸਾਡਾ ਪਿੱਛਾ ਕਰਨਗੇ, ਅਸੀਂ ਜੰਗਲਾਂ ਵਿੱਚ ਅਲੋਪ ਹੋ ਚੁੱਕੇ ਹੋਵਾਂਗੇ। ਰਾਤ ਦੇ ਹਨੇਰੇ ਵਿੱਚ ਇਹ ਪਿੱਛਾ ਨਹੀਂ ਕਰ ਸਕਦੇ। ਅਬਦਾਲੀ ਸਾਰਾ ਮਾਲ ਨਾਲ ਲੈ ਕੇ ਚੱਲ ਪਿਆ ਹੈ। ਇਸ ਲਈ ਸਾਨੂੰ ਵੀ ਹੁਣ ਤਿਆਰੀਆਂ ਕਰਨੀਆਂ ਚਾਹੀਦੀਆਂ ਤਾਂ ਕਿ ਅਸੀਂ ਪਹਿਲਾਂ ਹੀ ਰਾਹ ਵਿੱਚ ਡੇਰੇ ਲਾ ਸਕੀਏ। ਮੁਗਲ ਫੌਜ ਦਾ ਹੁਣ ਕੋਈ ਡਰ ਨਹੀਂ ਰਿਹਾ। ਬਾਦਸ਼ਾਹਤ ਲਗਭਗ ਖਤਮ ਹੋ ਚੁੱਕੀ ਹੈ। ਇਹ ਬੜਾ ਵਧੀਆ ਮੌਕਾ ਹੈ ਆਜ਼ਾਦੀ ਪ੍ਰਾਪਤ ਕਰਨ ਦਾ। ਹੁਣ ਅਸੀਂ ਇਕੱਠੇ ਹੋ ਕੇ ਸਾਰੇ ਪੰਜਾਬ ਉੱਤੇ ਕਬਜ਼ਾ ਕਰ ਸਕਦੇ ਹਾਂ। ਅਬਦਾਲੀ ਨੇ ਆਪਣੇ ਦੇਸ਼ ਚਲ ਜਾਣਾ ਹੈ ਅਤੇ ਪੰਜਾਬ ਵਿੱਚ ਗਦਰ ਮਚ ਜਾਣਾ ਹੈ। ਤੇ ਬਾਬਾ ਦੀਪ ਸਿੰਘ ਪ੍ਰਸੰਨ ਚਿੱਤ ਸਿੱਖ ਰਾਜ ਦਾ ਸੁਪਨਾ ਵੇਖ ਰਹੇ ਸਨ। ਬਾਬਾ ਦੀਪ ਸਿੰਘ ਜੀ ਨੇ ਲੱਖੀ ਜੰਗਲ ਵਿੱਚੋਂ ਤੇ ਜਿਹੜੇ ਆਸ-ਪਾਸ ਦੇ ਪਿੰਡ ਸੀਗੇ, ਉਹਨਾਂ ਵਿੱਚੋਂ ਵੀ ਜਿੰਨੇ ਸਿੰਘ ਸੂਰਮੇ ਮਿਲ ਸਕਦੇ ਸਨ, ਆਪਣੇ ਦਲ ਵਿੱਚ ਸ਼ਾਮਿਲ ਕਰ ਲਏ ਸੀ। ਬਾਬਾ ਦੀਪ ਸਿੰਘ ਪਾਸੋਂ 2000 ਤੋਂ ਵੱਧ ਘੋੜਸਵਾਰ ਫੌਜ ਹੋ ਗਈ ਸੀ। ਉਹਨਾਂ ਨੇ ਕੁਝ ਰਾਸ਼ਨ ਵੀ ਨਾਲ ਲੈ ਲਿਆ ਸੀ, ਕਿਉਂਕਿ ਉਹਨਾਂ ਨੂੰ ਕੁਝ ਸਮਾਂ ਉਡੀਕ ਕਰਨੀ ਪੈਣੀ ਸੀ।
ਫੌਜ ਦੀ ਅਗਵਾਈ ਉਹਨਾਂ ਆਪ ਕੀਤੀ ਅਤੇ ਇੱਕ ਰਾਤ ਵਿੱਚ ਹੀ ਉਹ ਕਰਨਾਲ ਦੇ ਲਾਗੇ ਖੁੱਲ੍ਹੇ ਮੈਦਾਨ ਵਿੱਚ ਪਹੁੰਚ ਗਏ। ਉੱਥੇ ਜਾ ਕੇ ਉਹਨਾਂ ਨੇ ਆਰਾਮ ਕੀਤਾ, ਘੋੜਿਆਂ ਨੂੰ ਦਾਣਾ ਪਾਣੀ ਖਵਾਇਆ ਅਤੇ ਆਪ ਵੀ ਕੁਝ ਖਾਧਾ ਪੀਤਾ। ਬਾਬਾ ਦੀਪ ਸਿੰਘ ਨੇ ਸਭ ਤੋਂ ਪਹਿਲਾਂ ਹਮਲਾ ਕਰਨਾ ਸੀ, ਇਸ ਲਈ ਬਾਬਾ ਦੀਪ ਸਿੰਘ ਜੀ ਦਾ ਹਮਲਾ ਬੜੀ ਅਹਿਮੀਅਤ ਰੱਖਦਾ ਸੀ, ਕਿਉਂਕਿ ਜੇ ਉਹ ਪਹਿਲੇ ਹਮਲੇ ਦੇ ਵਿੱਚ ਹੀ ਸਾਰੀਆਂ ਕੁੜੀਆਂ ਨੂੰ ਛੁਡਵਾਉਣ ਦੇ ਵਿੱਚ ਸਫਲ ਹੋ ਜਾਂਦੇ ਤਾਂ ਫਿਰ ਬਾਕੀਆਂ ਨੂੰ ਅਬਦਾਲੀ ਨੂੰ ਲੁੱਟਣਾ ਕੋਈ ਸੌਖਾ ਕੰਮ ਨਹੀਂ ਸੀ ਰਹਿ ਜਾਣਾ। ਜਦੋਂ ਸ਼ਾਮ ਹੋ ਗਈ ਤੇ ਬਾਬਾ ਦੀਪ ਸਿੰਘ ਜੀ ਨੂੰ ਅਬਦਾਲੀ ਦੇ ਆਉਣ ਦੀ ਆਵਾਜ਼ ਸੁਣਾਈ ਦਿੱਤੀ। ਬੜੀ ਉੱਚੀ ਉੱਚੀ ਢੋਲ ਵੱਜਦੇ ਪਏ ਸੀ ਤੇ ਇੱਕ ਫੌਜ ਦੀ ਟੁਕੜੀ ਦੇ ਪਿੱਛੇ ਅਹਿਮਦ ਸ਼ਾਹ ਅਬਦਾਲੀ ਦਾ ਹਾਥੀ, ਉਸ ਦੇ ਪਿੱਛੇ ਤੈਮੂਰ ਦਾ ਹਾਥੀ ਅਤੇ ਪਿੱਛੇ ਨਵੀਆਂ ਵਿਆਹੀਆਂ ਬੇਗਮਾਂ ਦੇ ਹਾਥੀ ਆ ਰਹੇ ਸਨ। ਬਾਬਾ ਜੀ ਨੇ ਇਹ ਸਭ ਦੇਖ ਕੇ ਆਪਣੀ ਫੌਜ ਨੂੰ ਹੋਰ ਪਿੱਛੇ ਹਟਣ ਜਾਣ ਦਾ ਆਦੇਸ਼ ਦੇ ਦਿੱਤਾ ਅਤੇ ਕੁਝ ਸੂਹੀਆਂ ਨੂੰ ਉਹਨਾਂ ਨੇ ਸੰਘਣੇ ਦਰੱਖਤਾਂ ਉੱਤੇ ਚੜ੍ਹਾ ਦਿੱਤਾ। ਉਹਨਾਂ ਨੇ ਵੇਖਿਆ ਕਿ ਕਾਫਿਲ 2 ਮੀਲ ਲੰਮਾ ਸੀ ਅਤੇ ਸਭ ਤੋਂ ਪਿੱਛੇ ਇਸਤਰੀਆਂ ਅਤੇ ਮੁੰਡਿਆਂ ਦੇ ਭਰੇ ਗੱਡੇ ਸਨ, ਜਿਨ੍ਹਾਂ ਦੇ ਨਾਲ-ਨਾਲ ਸਿਪਾਹੀ ਨੇਜ਼ੇ ਲੈ ਕੇ ਤੁਰ ਰਹੇ ਸਨ। ਗੱਡੇ ਕਾਫੀ ਪਿੱਛੇ ਆ ਰਹੇ ਸਨ, ਕਿਉਂਕਿ ਉਹ ਘੋੜਿਆਂ ਦਾ ਮੁਕਾਬਲਾ ਨਹੀਂ ਸੀ ਕਰ ਸਕਦੇ। ਪਿੱਪਲੀ ਦੇ ਨੇੜੇ ਜਾ ਕੇ ਬਾਦਸ਼ਾਹ ਅਬਦਾਲੀ ਨੇ ਆਪਣੇ ਤੰਬੂ ਲਵਾ ਲਏ ਸਨ ਅਤੇ ਖਾਣ ਪੀਣ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ ਸੀ। ਜਦੋਂ ਪਿੱਪਲੀ ਦੇ ਨੇੜੇ ਪਹੁੰਚੇ ਤਾਂ ਅਬਦਾਲੀ ਨੇ ਆਪਣੇ ਤੰਬੂ ਲਵਾ ਲਏ ਸੀ ਤੇ ਖਾਣ ਪੀਣ ਦਾ ਪ੍ਰੋਗਰਾਮ ਸ਼ੁਰੂ ਕਰ ਲਿਆ ਸੀ। ਸਾਰੇ ਹੀ ਜਿੱਤ ਦੀਆਂ ਖੁਸ਼ੀਆਂ ਮਨਾ ਰਹੇ ਸੀ, ਪਰ ਗੱਡੀਆਂ ਵਿੱਚ ਬੈਠੀਆਂ ਔਰਤਾਂ ਰੋਂਦੀਆਂ ਪਈਆਂ ਸੀ ਅਤੇ ਵਿਰਲਾਪ ਕਰ ਰਹੀਆਂ ਸੀ। ਬਾਬਾ ਜੀ ਨੇ ਉਸ ਵੇਲੇ ਆਪਣੀ ਫੌਜ ਨੂੰ ਹੁਕਮ ਦਿੱਤਾ, ਧਾਵਾ। ਇਸ ਤੋਂ ਪਹਿਲਾਂ ਕਿ ਗੱਡਿਆਂ ਨੂੰ ਖੜ੍ਹਾ ਕੇ ਬੈਲਾਂ ਨੂੰ ਖੋਲ੍ਹ ਦਿੰਦੇ, ਸਿੰਘਾਂ ਸਾਰਿਆਂ ਨੇ ਗੱਡਿਆਂ ਨੂੰ ਘੇਰ ਲਿਆ ਅਤੇ ਖਿਣਾਂ ਵਿੱਚ ਹੀ ਉਹਨਾਂ ਨੇ ਰਾਖਿਆਂ ਨੂੰ ਮਾਰ ਕੇ ਗੱਡੇ ਇੱਕ ਪਾਸੇ ਭਜਾ ਲਏ। ਕੁਝ ਸਿੰਘ ਅਬਦਾਲੀ ਦੇ ਅਵੇਸਲੇ ਫੌਜੀਆਂ ਨੂੰ ਕਤਲ ਕਰਦੇ ਰਹੇ ਤੇ ਕੁਝ ਸਿੰਘ ਗੱਡਿਆਂ ਅਤੇ ਊਠਾਂ ਨੂੰ ਭਜਾ ਕੇ ਬਹੁਤ ਦੂਰ ਜੰਗਲਾਂ ਵਿੱਚ ਨਿਕਲ ਗਏ ਸੀ। ਬਾਬਾ ਜੀ ਨੇ ਫੇਰ ਜਦ ਵੇਖਿਆ ਕਿ ਉਹ ਆਪਣੇ ਕਾਰਜ ਵਿੱਚ ਸਫਲ ਹੋ ਗਏ ਤਾਂ ਉਹਨਾਂ ਕਿਹਾ, ਹਿਰਨ। ਅਬਦਾਲੀ ਦੀ ਫੌਜ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਿੱਖ ਕਿੱਧਰ ਅਲੋਪ ਹੋ ਗਏ।
ਉਹਨਾਂ ਚਾਰ ਚੁਫੇਰੇ ਘੋੜੇ ਭਜਾਏ, ਪਰ ਰਾਤ ਦੇ ਹਨੇਰੇ ਵਿੱਚ ਉਹਨਾਂ ਨੂੰ ਕੁਝ ਨਹੀਂ ਦਿਸਿਆ। ਅਗਲੇ ਦਿਨ Baba Deep Singh Ji ਸਮਾਨ ਦੇ ਸਮੇਤ ਦਮਦਮਾ ਸਾਹਿਬ ਪਹੁੰਚ ਗਏ। ਉਹਨਾਂ ਕੁੜੀਆਂ ਅਤੇ ਮੁੰਡਿਆਂ ਨੂੰ ਆਜ਼ਾਦ ਕਰ ਦਿੱਤਾ ਸੀ। ਮੁੰਡਿਆਂ ਨੂੰ ਤਾਂ ਉਹਨਾਂ ਨੇ ਕੁਝ ਰੁਪਏ ਦੇ ਕੇ ਉਹਨਾਂ ਨੂੰ ਆਪਣੇ ਘਰ ਜਾਣ ਲਈ ਕਹਿ ਦਿੱਤਾ ਸੀ, ਪਰ ਇਸਤਰੀਆਂ ਦੇ ਪਤੇ ਪੁੱਛ ਕੇ ਸਿੰਘ ਉਹਨਾਂ ਦੇ ਘਰੋਂ ਘਰੀਂ ਪਹੁੰਚਾ ਆਏ। ਊਠਾਂ ਉੱਤੇ ਲੱਦ ਮਾਲ ਨੂੰ ਉਹਨਾਂ ਸਟੋਰਾਂ ਵਿੱਚ ਰਖਵਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।